ਹਾਂਜੀ ਪਿਆਰੇ ਬੱਚਿਓ, ਆਪਣੀ ਅੱਜ ਦੀ ਕਹਾਣੀ ਸਾਡਾ ਸੰਗੀਤ। ਸਾਡਾ ਸੰਗੀਤ ਕਹਾਣੀ ਇਸ ਤਰ੍ਹਾਂ ਬੱਚਿਓ, ਇੱਕ ਵਾਰ ਦੀ ਗੱਲ ਹੈ, ਮੇਜ਼ ਦੇ ਇੱਕ ਕੋਨੇ ਵਿੱਚ ਕੱਪ ਤੇ ਪਲੇਟ ਸੁੱਤੇ ਪਏ ਸੀ। ਅਚਾਨਕ ਚਮਚੇ ਦੇ ਖੜਕਣ ਨਾਲ ਉਸ ਦੀ ਨੀਂਦ ਖੁੱਲ੍ਹ ਗਈ। ਜਿਵੇਂ ਹੀ ਉਹ ਜਾਗਿਆ, ਉਹ ਚੀਕਿਆ, "ਤੁਸੀਂ ਨਹੀਂ ਦੇਖ ਸਕਦੇ ਅਸੀਂ ਸੌਂ ਰਹੇ ਹਾਂ?" ਚਮਚੇ ਨੇ ਨਿਰਾਸ਼ਾ ਨਾਲ ਕਿਹਾ, "ਯਾਰ, ਮੈਂ ਕੀ ਕਰਾਂ? ਉਹ ਜਦੋਂ ਚਾਹੁੰਦਾ ਹੈ, ਮੈਨੂੰ ਇੱਧਰ ਉੱਧਰ ਸੁੱਟ ਦਿੰਦਾ ਹੈ। ਮੈਂ ਆਪਣਾ ਦਰਦ ਕਿਹਨੂੰ ਦੱਸਾਂ? ਮੇਰਾ ਦਰਦ ਸਮਝਣ ਵਾਲਾ ਕੋਈ ਨਹੀਂ ਹੈ।" ਕੱਪ ਤੇ ਪਲੇਟ ਨੇ ਮਹਿਸੂਸ ਕੀਤਾ ਕਿ ਉਹ ਸਹੀ ਗੱਲ ਕਹਿ ਰਿਹਾ ਸੀ। ਉਹਨਾਂ ਨੇ ਵੀ ਇਹੀ ਕਿਹਾ, "ਤੁਸੀਂ ਠੀਕ ਕਹਿ ਰਹੇ ਹੋ, ਸਾਡਾ ਦਰਦ ਘੱਟ ਨਹੀਂ ਹੈ। ਅਚਾਨਕ ਸਾਡੇ ਉੱਤੇ ਗਰਮ ਪਾਣੀ ਪਾ ਦਿੱਤਾ ਜਾਂਦਾ ਹੈ। ਕਈ ਵਾਰ ਲੋਕ ਠੰਡਾ ਪਾਣੀ ਵੀ ਪਾਉਂਦੇ ਹਨ। ਤੁਸੀਂ ਵੀ ਸਾਡੀ ਹਾਲਤ ਨੂੰ ਸਮਝਣ ਦੀ ਕੋਸ਼ਿਸ਼ ਕਰੋ।" ਦੋਹਾਂ ਦੀ ਗੱਲ ਸੁਣ ਕੇ ਮੇਜ਼ ਤੋਂ ਦੂਰ ਨਾ ਰਿਹਾ ਗਿਆ। ਉਹਨੇ ਕਿਹਾ, "ਤੁਸੀਂ ਸਾਰੇ ਹਰ ਸਮੇਂ ਮੇਰੇ ਤੇ ਸਵਾਰ ਰਹਿੰਦੇ ਹੋ। ਤੁਹਾਨੂੰ ਕਿਵੇਂ ਪਤਾ ਕਿ ਮੇਰੇ ਨਾਲ ਕੀ ਹੁੰਦਾ? ਇਹ ਸਹੀ ਨਹੀਂ ਹੈ। ਇਹ ਗੱਲ ਸਹੀ ਨਹੀਂ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਚਮਚ, ਕੱਪ ਅਤੇ ਪਲੇਟ ਇਕੱਠੇ ਸ਼ੋਰ ਮਚਾਉਣ ਲੱਗੇ, "ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।" ਉਦੋਂ ਹੀ ਮਾਲਕਣ ਇੱਕ ਕਾਰੀਗਰ ਲੈ ਕੇ ਆਈ। "ਜਰਾ ਦੇਖੋ, ਇਹ ਮੇਜ਼ ਕਈ ਦਿਨਾਂ ਤੋਂ ਹਿੱਲ ਰਿਹਾ ਹੈ। ਇਸ ਨੂੰ ਠੀਕ ਕਰ ਦਿਓ, ਨਹੀਂ ਤਾਂ ਸਾਰੇ ਭਾਂਡੇ ਡਿੱਗ ਜਾਣਗੇ।" ਕਾਰੀਗਰ ਨੇ ਵਿਚਾਰਾ ਮੇਜ਼ ਦੇ ਪਿਛਲੇ ਪਾਸੇ ਦੋ ਮੇਖਾਂ ਲਾਈਆਂ। ਮੇਜ਼ ਕੰਬ ਗਿਆ। ਉਸ ਦੇ ਜਾਂਦੇ ਹੀ ਮੇਜ਼ ਨੇ ਹੰਝੂਆਂ ਭਰਿਆ ਚਿਹਰਾ ਬਣਾ ਕੇ ਕਿਹਾ, "ਹੁਣ ਦੱਸੋ, ਕਿਸ ਦਾ ਦੁੱਖ ਜ਼ਿਆਦਾ ਹੈ?" ਮੇਜ਼ ਦੀਆਂ ਗੱਲਾਂ ਸੁਣ ਕੇ ਸਾਰਿਆਂ ਨੂੰ ਲੱਗਿਆ ਕਿ ਉਹ ਸੱਚ ਕਹਿ ਰਿਹਾ ਹੈ, ਉਸ ਦਾ ਦੁੱਖ ਵੀ ਕੋਈ ਘੱਟ ਨਹੀਂ। ਫਿਰ ਕੱਪ, ਚਮਚੇ, ਪਲੇਟਾਂ ਸਭ ਖੜਕਣ ਲੱਗੇ। ਪਲੇਟਾਂ ਨੇ ਕਿਹਾ, "ਸਾਨੂੰ ਹੱਸਦੇ ਰਹਿਣਾ ਚਾਹੀਦਾ ਹੈ, ਦਰਦ ਵਿੱਚ ਵੀ।" ਚਮਚੇ ਨੇ ਕਿਹਾ, "ਸਾਡੀ ਆਵਾਜ਼ ਹੀ ਤਾਂ ਸਾਡਾ ਸੰਗੀਤ ਹੈ।" ਬੱਚਿਓ, ਆਪਣੀ ਅੱਜ ਦੀ ਕਹਾਣੀ ਸਾਡਾ ਸੰਗੀਤ, ਸਾਡਾ ਸੰਗੀਤ ਕਹਾਣੀ ਖਤਮ ਹੁੰਦੀ ਹੈ ਤਾਂ ਇਸ ਦੇ ਕੁਝ ਪ੍ਰਸ਼ਨ ਹਰ ਰੋਜ਼ ਦੀ ਤਰ੍ਹਾਂ, ਜਿਨ੍ਹਾਂ ਦੇ ਜਵਾਬ ਤੁਹਾਨੂੰ ਲੱਭਣੇ ਪੈਣਗੇ, ਹੈ ਨਾ? ਕੱਪ ਅਤੇ ਪਲੇਟਾਂ ਦਾ ਦਰਦ ਕੀ ਸੀ? ਸੋਚੋ, ਕੱਪ ਤੇ ਪਲੇਟਾਂ ਦਾ ਦਰਦ ਕੀ ਸੀ? ਹਾਂਜੀ, ਸੋਚੋ, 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 ਸ਼ਾਬਾਸ਼। ਹਾਂ, ਕੱਪ ਤੇ ਪਲੇਟਾਂ ਦਾ ਦਰਦ ਸੀ ਕਿ ਉਹਨਾਂ ਉੱਤੇ ਕੋਈ ਗਰਮ ਪਾਣੀ ਪਾਉਂਦਾ ਹੈ, ਕੋਈ ਠੰਡਾ ਪਾਣੀ ਪਾਉਂਦਾ ਹੈ, ਹੈ ਨਾ? ਦੂਸਰਾ ਪ੍ਰਸ਼ਨ, ਕਾਰੀਗਰ ਨੇ ਮੇਜ਼ ਦੀ ਪਿੱਠ ਤੇ ਮੇਖਾਂ ਕਿਉਂ ਲਾਈਆਂ?
ਕਾਰੀਗਰ ਨੇ ਮੇਜ਼ ਦੀ ਪਿੱਠ 'ਤੇ ਮੇਖਾਂ ਇਸ ਲਈ ਲਾਈਆਂ ਕਿ ਮੇਜ਼ ਹਿੱਲਦਾ ਸੀ, ਹੈ ਨਾ? ਉਹਦੀ ਮੇਖ ਕੋਈ ਢਿੱਲੀ ਹੋ ਗਈ ਹੋਣੀ, ਉਹਦੀ ਕੋਈ ਲੱਤ, ਤਾਂ ਕਰਕੇ ਉਹਨੂੰ ਕੱਸਣ ਵਾਸਤੇ ਉਹਦੀ ਮੇਖਾਂ ਲਾਈਆਂ ਗਈਆਂ ਸੀ। ਤੀਸਰਾ ਪ੍ਰਸ਼ਨ, ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਹੈ, ਚਮਚ, ਕੱਪ, ਪਲੇਟ ਨੇ ਇਹ ਗੱਲ ਕਿਹਨੂੰ ਕਹੀ? ਹਾਂ, ਸਾਨੂੰ ਇਨਸਾਫ ਚਾਹੀਦਾ ਹੈ, ਚਮਚੇ ਨੇ, ਕੱਪ ਨੇ, ਪਲੇਟ ਨੇ ਇਹ ਗੱਲ ਮੇਜ਼ ਨੂੰ ਕਹੀ, ਹੈ ਨਾ? ਮੇਜ਼ ਨੂੰ ਐਂ ਕਿਉਂ ਐਂ ਕਹੀ ਸੀ ਵੀ ਚਮਚਾ ਕਹਿੰਦਾ ਮੈਨੂੰ ਕਿਤੇ ਕਿੱਧਰ ਸਿੱਟ ਦਿੰਦੇ, ਕਦੇ ਕਾਹਦੇ 'ਚ ਪਾ ਦਿੰਦੇ, ਕਦੇ ਕਾਹਦੇ 'ਚ ਪਾ ਦਿੰਦੇ ਚਮਚੇ ਅਤੇ ਕੱਪ ਪਲੇਟ ਵੀ ਕਹਿੰਦੇ ਸਾਨੂੰ ਗਰਮ ਗਰਮ ਪਾਣੀ, ਸਾਡੇ ਵਿੱਚ ਗਰਮ ਚੀਜ਼ ਪਾਈ ਜਾਂਦੀ ਹੈ, ਹੈ ਨਾ? ਅਤੇ ਮੇਜ਼ ਨੇ ਜਦੋਂ ਕਿਹਾ ਨਾ ਵੀ ਤੁਹਾਡੇ ਨਾਲੋਂ ਮੇਰਾ ਦਰਦ ਦੇਖੋ, ਹੈਂ, ਫਿਰ ਪਤਾ ਲੱਗੂ ਤੁਹਾਨੂੰ। ਹਾਂਜੀ, ਆਪਣਾ ਚੌਥਾ ਪ੍ਰਸ਼ਨ, ਇਨਸਾਫ ਸ਼ਬਦ ਦੇ ਕੀ ਅਰਥ ਹੈ? ਜਦੋਂ ਕਹਿ ਰਹੇ ਸੀ ਨਾ ਚਮਚ ਪਲੇਟਾਂ ਵੀ ਸਾਨੂੰ ਇਨਸਾਫ ਚਾਹੀਦਾ, ਇਨਸਾਫ ਕੀ ਹੁੰਦਾ ਹੈ? ਹਾਂਜੀ, ਹਾਂ, ਇਸ ਸ਼ਬਦ ਦੇ ਤਿੰਨ ਵਾਕ ਬਣਾਉਣੇ ਆ। ਇੱਕ ਪਹਿਲਾ ਵਾਕ ਬਣਾਉਣਾ ਵੀ ਕੱਪ ਤੇ ਪਲੇਟ ਨੇ ਕਿਹਾ ਸਾਨੂੰ ਇਨਸਾਫ ਚਾਹੀਦਾ। ਇੱਕ ਹੋਰ ਵਾਕ ਬਣਾ ਦਿਓ ਅਤੇ ਦੂਸਰੇ ਵਾਕ 'ਚ ਆਪਾਂ ਕਹਿ ਦਿੰਦੇ ਹਾਂ ਵੀ ਸਾਨੂੰ ਸਾਰਿਆਂ ਨਾਲ ਇਨਸਾਫ ਕਰਨਾ ਚਾਹੀਦਾ। ਤੀਸਰੇ ਵਾਕ 'ਚ ਅਸੀਂ ਐਂ ਕਹਿ ਸਕਦੇ ਹਾਂ ਵੀ ਮੇਰੇ ਪਿਤਾ ਜੀ ਤਾਂ ਬਹੁਤ ਇਨਸਾਫ ਪਸੰਦ ਆਦਮੀ ਹਨ, ਹੈ ਨਾ? ਅਤੇ ਪੰਜਵਾਂ ਪ੍ਰਸ਼ਨ, ਜੇ ਕਹਾਣੀ ਵਿੱਚ ਤਵਾ ਵੀ ਹੁੰਦਾ ਤਾਂ ਉਹ ਕੀ ਗੱਲਾਂ ਕਰਦਾ? ਸੋਚੋ। ਮੇਰੇ ਹਿਸਾਬ ਨਾਲ ਜੇ ਕਹਾਣੀ ਦੇ ਵਿੱਚ ਤਵਾ ਵੀ ਆਪਦਾ ਦਰਦ ਦੱਸਦਾ, ਉਹ ਕਹਿੰਦਾ ਵੀ ਮੇਰਾ ਦਰਦ ਤੁਹਾਡੇ ਸਾਰਿਆਂ ਨਾਲੋਂ ਜ਼ਿਆਦਾ ਹੈ, ਮੈਨੂੰ ਹਰਦਮ ਅੱਗ 'ਚ ਤਪਣਾ ਪੈਂਦਾ। ਮੇਰੇ ਉੱਤੇ ਜਦੋਂ ਕੋਈ ਗਰਮ ਪਾਣੀ ਪਾ ਦਿੰਦਾ ਤਾਂ ਮੈਂ ਛੁਨ ਛਨ ਛਨ ਦੀ ਆਵਾਜ਼ ਆਉਂਦੀ ਹੈ, ਮੈਨੂੰ ਠੰਡਾ ਕਰਨ ਵਾਸਤੇ ਕਈ ਵਾਰੀ ਪਾਉਂਦੇ ਹੈ, ਪਰ ਅੱਗ 'ਚ ਤਪ ਤਪ ਕੇ ਮੇਰਾ ਸਰੀਰ ਪਤਲਾ ਹੋ ਜਾਂਦਾ, ਲੋਹਾ ਖੁਰ ਜਾਂਦਾ ਬੱਚਿਓ। ਅਤੇ ਆਪਦੇ ਵੱਲੋਂ ਵੀ ਤੁਸੀਂ ਕੁਝ ਲਾਈਨਾਂ ਲਿਖ ਸਕਦੇ ਹੋ। ਅਤੇ ਆਪਣੀ ਅੱਜ ਦੀ ਕਹਾਣੀ ਸਾਡਾ ਸੰਗੀਤ ਖਤਮ ਹੁੰਦੀ ਹੈ। ਇਜਾਜ਼ਤ ਦਿਓ, ਅਗਲੀ ਕਹਾਣੀ ਦੇ ਨਾਲ ਫੇਰ ਮਿਲਾਂਗੇ ਅਤੇ ਨਵੀਆਂ ਮਜ਼ੇਦਾਰ ਕਹਾਣੀਆਂ ਦੇ ਲਈ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਇਜਾਜ਼ਤ ਦਿਓ, ਧੰਨਵਾਦ।